ਦੋਸਤੋ, ਮਾਨਸਾ ਦੀ ਉਹ ਧਰਤੀ ਜਿੱਥੋਂ ਸਿੱਧੂ ਵਰਗੇ ਸੁਪਰਸਟਾਰ ਨਿਕਲੇ, ਉਸੇ ਧਰਤੀ ਤੋਂ ਅੱਜ ਇੱਕ ਫਿਰ ਦਿਲ ਹਿਲਾ ਦੇਣ ਵਾਲੀ ਖਬਰ ਆਈ ਆ। ਦੋਸਤੋ, ਕਈ ਵਾਰ ਜ਼ਿੰਦਗੀ ਅਜਿਹੇ ਵਾਰ ਕਰਦੀ ਆ ਕਿ ਇਨਸਾਨ ਰੱਬ ਅੱਗੇ ਵੀ ਸਵਾਲਾਂ ਨਾਲ ਖੜੇ ਰਹਿ ਜਾਂਦਾ ਆ। ਰਾਜਵੀਰ ਜਵੰਦਾ ਦੀ ਕਹਾਣੀ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਪਹਿਲਾਂ ਉਸਦੇ ਪਿਤਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ ਤੇ ਥੋੜੇ ਸਮੇਂ ਬਾਅਦ ਰਾਜਵੀਰ ਵੀ ਆਪਣੇ ਪਿਓ ਦੇ ਪਿੱਛੇ ਚਲਾ ਗਿਆ ਸੀ। ਅਜਿਹਾ ਹੀ ਕੁਝ, ਉਹੀ ਦਰਦ, ਉਹੀ ਕਿਸਮਤ ਗਾਇਕ harman sidhu ਨਾਲ ਵੀ ਵਾਪਰੀ ਆ। ਹਰਮਨ ਦੇ ਪਿਤਾ ਵੀ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ ਅਤੇ ਹੁਣ ਬੀਤੀ ਰਾਤ ਉਹਨਾਂ ਦੇ ਪੁੱਤ harman sidhu ਦਾ ਐਕਸੀਡੈਂਟ ਇੰਨਾ ਜ਼ਿਆਦਾ ਭਿਆਨਕ ਹੋਇਆ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਹਰਮਨ ਨੂੰ ਵੀ ਆਪਣੇ ਪਿਓ ਦੇ ਕੋਲ ਲੈ ਗਿਆ। ਇੱਕ ਹੋਰ ਘਰ ਸੁੰਨਾ ਹੋ ਗਿਆ, ਇੱਕ ਹੋਰ ਮਾਂ ਦਾ ਪੁੱਤ ਮਰ ਗਿਆ, ਇੱਕ ਹੋਰ ਧੀ ਦਾ ਪਿਓ ਹਮੇਸ਼ਾ ਲਈ ਖਾਮੋਸ਼ ਹੋ ਗਿਆ। ਪੰਜਾਬੀ ਸੰਗੀਤ ਜਗਤ ਸੋਗ ਵਿੱਚ ਹੈ, ਕਿਉਂਕਿ ਲਗਭਗ ਪਿਛਲੇ 15-16 ਸਾਲਾਂ ਤੋਂ ਆਪਣੀ ਆਵਾਜ਼ ਨਾਲ ਲੋਕਾਂ ਦੇ ਦਿਲ ਜਿੱਤਦਾ ਆ ਰਿਹਾ ਮਸ਼ਹੂਰ ਗਾਇਕ harman sidhu ਹੁਣ ਸਾਡੇ ਵਿੱਚ ਨਹੀਂ ਰਹੇ। ਬੀਤੀ ਰਾਤ ਉਹਨਾਂ ਦਾ ਭਿਆਨਕ ਸੜਕ ਹਾਦਸਾ ਹੋ ਗਿਆ। ਟਰੱਕ ਨਾਲ ਟੱਕਰ ਇੰਨੀ ਜ਼ਿਆਦਾ ਤੇਜ਼ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਹ ਇੱਕ ਬਹੁਤ ਮੰਝਿਆ ਹੋਇਆ ਸਿੰਗਰ ਸੀ ਤੇ ਇੱਕ ਸਾਫ਼ ਦਿਲ ਬੰਦਾ ਸੀ ਤੇ ਉਹ ਬੀਤੀ ਰਾਤ 22 ਨਵੰਬਰ 2025 ਨੂੰ ਸਾਨੂੰ ਸਭ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ। ਦੋਸਤੋ, ਸ਼ੁਰੂ ਕਰਦੇ ਹਾਂ ਇਸ ਦਰਦਨਾਕ ਘਟਨਾ ਦੀ ਪੂਰੀ ਕਹਾਣੀ। ਮਾਨਸਾ ਜ਼ਿਲ੍ਹਾ ਦੇ ਨੇੜੇ ਖਿਆਲਾ ਪਿੰਡ, harman sidhu ਦਾ ਘਰ, ਉਸ ਦਾ ਜਨਮ ਪਿੰਡ, ਉਸ ਦੀ ਜ਼ਿੰਦਗੀ ਦੀਆਂ ਸਾਰੀਆਂ ਯਾਦਾਂ, ਉਸ ਦਾ ਬਚਪਨ, ਉਸ ਦਾ ਸਫ਼ਰ ਇੱਥੋਂ ਹੀ ਸ਼ੁਰੂ ਹੋਇਆ ਸੀ ਤੇ ਹਾਲਾਤਾਂ ਦਾ ਕੋਰਾ ਮਜ਼ਾਕ ਵੇਖੋ, ਉਸ ਦਾ ਆਖਰੀ ਸਫ਼ਰ ਵੀ ਉਸੇ ਪਿੰਡ ਦੀਆਂ ਗਲੀਆਂ ਤੱਕ ਆ ਕੇ ਰੁਕਿਆ। ਰਿਪੋਰਟਾਂ ਮੁਤਾਬਕ ਬੀਤੀ ਰਾਤ harman sidhu ਆਪਣੀ ਕਾਰ ਦੇ ਵਿੱਚ ਬੈਠ ਕੇ ਆਪਣੇ ਪਿੰਡ ਵਾਪਸ ਜਾ ਰਹੇ ਸਨ। ਰੋਡ ਉੱਤੇ ਕਾਫੀ ਜ਼ਿਆਦਾ ਸੁਨਾਪਾ ਸੀ, ਪਰ ਕੁਝ ਮਿੰਟਾਂ ਬਾਅਦ ਕੀ ਹੋਣ ਵਾਲਾ ਆ ਇਹ ਸ਼ਾਇਦ ਕਿਸੇ ਨੂੰ ਵੀ ਪਤਾ ਨਹੀਂ ਸੀ। ਮਾਨਸਾ ਪਟਿਆਲਾ ਰੋਡ ਤੇ ਇੱਕ ਪਲ ਵਿੱਚ ਸਭ ਕੁਝ ਬਦਲ ਗਿਆ। harman sidhu ਦੀ ਕਾਰ ਇੱਕ ਤੇਜ਼ ਰਫ਼ਤਾਰ ਟਰੱਕ ਨਾਲ ਜਾ ਟਕਰਾਈ। ਟੱਕਰ ਇੰਨੀ ਜ਼ਿਆਦਾ ਤੇਜ਼ ਸੀ ਕਿ ਕਾਰ ਦੇ ਪਰਖੱਚੇ ਉੜ ਗਏ, ਲੋਹੇ ਦੇ ਟੁਕੜੇ ਹਰ ਤਰਫ ਫੈਲ ਗਏ ਅਤੇ ਸਟੀਅਰਿੰਗ ਤੇ ਬੈਠਾ ਇੱਕ ਮਾਸੂਮ ਇਨਸਾਨ, ਜਿਸ ਨੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਚਾਹਿਆ ਸੀ, ਉਹ ਮੌਕੇ ਤੇ ਹੀ ਦਮ ਤੋੜ ਗਿਆ। ਐਮਰਜੈਂਸੀ ਟੀਮ ਨੂੰ ਸੂਚਨਾ ਮਿਲੀ, ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਸਿਰਫ ਇੱਕ ਲਾਈਨ ਕਹੀ, "We are sorry, he is no more." ਦੋਸਤੋ, ਇਹ ਸ਼ਬਦ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਨੂੰ ਸਦਾ ਲਈ ਬਦਲ ਕੇ ਰੱਖ ਗਏ। ਪਰਿਵਾਰ ਦਾ ਹਾਲ harman sidhu ਨੇ ਪਿੱਛੇ ਛੱਡ ਦਿੱਤਾ। ਇੱਕ ਪਤਨੀ ਜੋ ਅਜੇ ਵੀ ਵਿਸ਼ਵਾਸ ਨਹੀਂ ਕਰ ਪਾ ਰਹੀ ਕਿ ਉਸ ਦਾ ਜੀਵਨ ਸਾਥੀ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਇੱਕ ਛੋਟੀ ਧੀ ਜਿਸ ਨੂੰ ਸ਼ਾਇਦ ਇਹ ਵੀ ਸਮਝ ਨਹੀਂ ਆ ਰਹੀ ਕਿ ਉਸ ਦੇ ਪਾਪਾ ਸੁੱਤੇ ਕਿਉਂ ਨੇ, ਉੱਠ ਕਿਉਂ ਨਹੀਂ ਰਹੇ, ਅਤੇ ਇੱਕ ਮਾਂ ਜਿਸ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਦੋਸਤੋ, 1.5 ਸਾਲ ਪਹਿਲਾਂ ਉਸ ਦੇ ਪਿਤਾ ਦਾ ਦੇਹਾਂਤ ਹੋਇਆ ਸੀ ਤੇ ਹੁਣ ਘਰ ਦਾ ਇਕਲੌਤਾ ਪੁੱਤ ਜਿਸ ਨੇ ਸਾਰੇ ਘਰ ਨੂੰ ਸੰਭਾਲਿਆ ਸੀ, ਉਹ ਵੀ ਚਲਾ ਗਿਆ ਇਸ ਦੁਨੀਆ ਨੂੰ ਛੱਡ ਕੇ ਤੇ ਆਪਣੇ ਘਰ ਨੂੰ ਛੱਡ ਕੇ। ਇੱਕ ਹੀ ਘਰ ਦੇ ਵਿੱਚ 2 ਸਾਲਾਂ ਦੇ ਅੰਦਰ ਦੋ ਮਾਤਮ, ਸੋਚ ਕੇ ਵੀ ਦਿਲ ਕੰਬ ਜਾਂਦਾ ਆ। ਬਹੁਤ ਸਾਰਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ harman sidhu ਕੌਣ ਸੀ। ਅਸੀਂ ਤੁਹਾਨੂੰ ਦੱਸਦੇ ਹਾਂ ਦੋਸਤੋ, ਜਿਨ੍ਹਾਂ ਨੇ harman sidhu ਦਾ ਨਾਮ ਪਹਿਲੀ ਵਾਰੀ ਸੁਣਿਆ ਉਹਨਾਂ ਲਈ ਦੱਸ ਦਈਏ, ਇਹ ਸਿਰਫ ਗਾਇਕ ਨਹੀਂ ਸੀ, ਇਹ ਸੰਗੀਤ ਦੇ ਸੱਚੇ ਦੀਵਾਨੇ ਸਨ। miss Pooja ਨਾਲ ਉਹਨਾਂ ਦਾ ਮਸ਼ਹੂਰ ਗੀਤ Paper Ya Pyar ਅੱਜ ਵੀ ਫੈਨਜ਼ ਦੀ ਲਿਸਟ ਵਿੱਚ ਟੌਪ ਤੇ ਮਿਲਦਾ ਆ। ਉਹਨਾਂ ਦੀ ਆਵਾਜ਼ ਬਹੁਤ ਹੀ ਸੁਥਰੀ ਤੇ ਮਿੱਠੀ ਤੇ ਰੌਣਕ ਭਰੀ ਸੀ। harman sidhu ਨੇ ਆਪਣੀ ਗਾਇਕੀ ਨਾਲ, ਆਪਣੇ ਲਹਿੰਦੇ ਨਾਲ ਲੱਖਾਂ ਦਿਲਾਂ ਵਿੱਚ ਆਪਣੀ ਵੱਖਰੀ ਪਛਾਣ ਬਣਾਈ। ਉਹਨਾਂ ਦੇ ਮਸ਼ਹੂਰ ਗੀਤ ਦੀ ਗੱਲ ਕਰੀਏ ਤਾਂ ਉਹਨਾਂ ਦੇ ਮਸ਼ਹੂਰ ਗੀਤ ਸੀ Koi Chakkar Nahi, Bebe Bapu, Babbar Sher, Multan VS Russia। ਇਹ ਸਿਰਫ ਗੀਤ ਨਹੀਂ, ਇਹ ਉਹ ਆਵਾਜ਼ ਸੀ ਜਿੱਥੋਂ ਲੋਕ ਐਨਰਜੀ ਲੈਂਦੇ ਸਨ। ਉਹਨਾਂ ਦੇ ਲਿਰਿਕਲ ਸਕਿੱਲ ਵੀ ਬਹੁਤ ਵਧੀਆ ਸਨ। ਉਹਨਾਂ ਨੇ ਕਈ ਗੀਤ ਖੁਦ ਵੀ ਲਿਖੇ ਜੋ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ। ਸੰਗੀਤ ਜਗਤ ਵਿੱਚ ਸੋਗ। ਦੋਸਤੋ, ਪੰਜਾਬੀ ਇੰਡਸਟਰੀ ਵਿੱਚ ਇਸ ਵੇਲੇ ਇੱਕ ਹੀ ਗੱਲ ਚੱਲ ਰਹੀ ਆ, harman sidhu ਨਹੀਂ ਰਿਹਾ। ਬਹੁਤ ਸਾਰੇ ਗਾਇਕਾਂ ਨੇ ਪੋਸਟਾਂ ਵੀ ਕੀਤੀਆਂ। ਕਿਸੇ ਨੇ ਕਿਹਾ ਉਹ ਹਮੇਸ਼ਾ ਐਵਰੀਵਨ ਨੂੰ ਸਮਾਈਲ ਕਰਦਾ ਮਿਲਦਾ ਹੁੰਦਾ ਸੀ। ਕਿਸੇ ਨੇ ਲਿਖਿਆ Punjabi Music ਇੰਡਸਟਰੀ ਨੇ ਇੱਕ ਹੋਰ ਹੀਰਾ ਖੋ ਦਿੱਤਾ। ਫੈਨਜ਼ ਵੀ ਸ਼ੋਕ ਵਿੱਚ ਹਨ। ਹਰ ਕਮੈਂਟ ਵਿੱਚ ਇੱਕ ਹੀ ਲਾਈਨ, ਨਹੀਂ ਯਾਰ ਇਹ ਕਿਵੇਂ ਹੋ ਸਕਦਾ। ਸਭ ਤੋਂ ਦਰਦਨਾਕ ਗੱਲ ਦੋਸਤੋ, ਸਭ ਤੋਂ ਜ਼ਿਆਦਾ ਦਿਲ ਤੋੜਨ ਵਾਲੀ ਗੱਲ ਇਹ ਆ, harman sidhu ਬਿਲਕੁਲ ਸਧਾਰਨ ਜੀਵਨ ਜਿਉਣ ਵਾਲਾ ਇਨਸਾਨ ਸੀ। ਕੋਈ ਸ਼ੋਅ ਆਫ ਨਹੀਂ, ਕੋਈ ਕੰਟਰੋਵਰਸੀ ਨਹੀਂ, ਇੱਕ ਸਟਰੇਟ ਫਾਰਵਰਡ ਸਾਫ਼ ਦਿਲ ਬੰਦਾ ਸੀ। ਉਹ ਆਪਣੇ ਪਿੰਡ ਖਿਆਲਾਂ ਨਾਲ ਬਹੁਤ ਜ਼ਿਆਦਾ ਜੁੜਿਆ ਰਹਿੰਦਾ ਸੀ। ਵਿਦੇਸ਼ ਵਾਲੀਆਂ ਚਮਕ ਚਮਕਾਂ ਤੋਂ ਦੂਰ ਇੱਕ ਪਿਓਰ ਪੰਜਾਬੀ ਆਰਟਿਸਟ ਜੋ ਆਪਣੇ ਰੂਟਸ ਨਾਲ ਵਫਾਦਾਰ ਸੀ ਅਤੇ ਐਸਾ ਇਨਸਾਨ ਇੰਜ ਇੱਕ ਹਾਦਸੇ ਵਿੱਚ ਚਲਾ ਜਾਏ, ਇਹ ਗੱਲ ਜ਼ਿਹਨ ਨੂੰ ਕਬੂਲ ਨਹੀਂ ਹੁੰਦੀ। ਹਾਦਸਾ ਕਿਵੇਂ ਵਾਪਰਿਆ? ਰਿਪੋਰਟਾਂ ਕਹਿੰਦੀਆਂ ਨੇ ਰਾਤ ਨੂੰ ਵਿਜ਼ੀਬਿਲਟੀ ਘੱਟ ਸੀ, ਪਰ ਸੂਤੀ ਗਤੀ ਵਾਧੇ ਵਿੱਚ ਸੀ ਤੇ ਟਰੱਕ ਦੀ ਲਾਈਨ ਕੱਟ ਗਈ। ਇੱਕ ਸੈਕਿੰਡ ਦਾ ਫਰਕ ਅਤੇ ਇੱਕ ਹੋਣਹਾਰ ਜ਼ਿੰਦਗੀ ਖਤਮ ਮੌਕੇ ਤੇ ਹੀ ਹੋ ਗਈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਆ। ਟਰੱਕ ਡਰਾਈਵਰ ਨੂੰ ਪੁੱਛਗਿੱਛ ਕਰਨ ਲਈ ਰੋਕਿਆ ਗਿਆ ਆ। CCTV ਵੀ ਚੈੱਕ ਹੋ ਰਿਹਾ ਆ। ਪਰ ਦੋਸਤੋ, ਜੋ ਚਲਾ ਗਿਆ ਉਹ ਮੁੜ ਤਾਂ ਵਾਪਸ ਨਹੀਂ ਆਵੇਗਾ। ਫੈਨਜ਼ ਲਈ ਆਖਰੀ ਸੁਨੇਹਾ ਦੋਸਤੋ, ਜਦੋਂ ਕੋਈ ਕਲਾਕਾਰ ਚੱਲ ਜਾਂਦਾ ਆ, ਉਹਦੀ ਆਵਾਜ਼, ਉਹਦਾ ਕੰਮ, ਉਹਦੀ ਯਾਦਾਂ ਹੀ ਸਾਨੂੰ ਜਿੰਦਾ ਰੱਖਦੀਆਂ ਨੇ। harman sidhu ਭਾਵੇਂ ਅੱਜ ਸਾਡੇ ਨਾਲ ਨਹੀਂ, ਪਰ ਉਹਦੇ ਗੀਤ, ਉਹਦੇ ਬੋਲ, ਉਹਦੀ ਵਾਈਬ੍ਰੇਸ਼ਨ ਹਮੇਸ਼ਾ ਸਾਡੇ ਦਿਲਾਂ ਵਿੱਚ ਜਿਉਂਦੀ ਰਹੇਗੀ। ਉਹਦਾ Paper ਵਾਂਸ ਪਿਆਰ ਹੋਵੇ ਜਾਂ ਬੇਬੇ ਬਾਪੂ, ਜਦੋਂ ਵੀ ਇਹ ਗੀਤ ਚੱਲਣਗੇ ਲੋਕ ਕਹਿਣਗੇ ਇਹ ਉਹ ਬੰਦੇ ਦਾ ਗੀਤ ਆ ਜੋ ਦਿਲ ਦਾ ਵੀ ਸੋਹਣਾ ਸੀ ਅਤੇ ਆਵਾਜ਼ ਦਾ ਵੀ। ਅੰਤ ਵਿੱਚ ਸਿਰਫ ਅਸੀਂ ਇਹੀ ਕਹਿਣਾ ਚਾਹੁੰਦੇ ਆ, ਪੂਰੇ ਪੰਜਾਬ ਲਈ ਅੱਜ ਦਾ ਦਿਨ ਸੋਗ ਵਾਲਾ ਆ। ਇੱਕ ਆਵਾਜ਼, ਇੱਕ ਕਲਾਕਾਰ, ਇੱਕ ਸੱਚਾ ਪੰਜਾਬੀ ਪੁੱਤ ਇੱਕ ਪਲਾਂ ਦੇ ਵਿੱਚ ਹੀ ਚਲਾ ਗਿਆ। ਰੱਬ ਉਸ ਦੀ ਆਤਮਾ ਨੂੰ ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਨੂੰ ਹੌਸਲਾ ਦੇਵੇ ਅਤੇ ਫੈਨਜ਼ ਨੂੰ ਇਹ ਸਮਝ ਬਖਸ਼ੇ ਕਿ ਜ਼ਿੰਦਗੀ ਕਿੰਨੀ ਜ਼ਿਆਦਾ ਨਾਜ਼ੁਕ ਆ। ਦੋਸਤੋ, ਜੇ ਤੁਹਾਨੂੰ ਇਸ ਗਾਇਕ ਬਾਰੇ ਪਹਿਲਾਂ ਨਹੀਂ ਪਤਾ ਸੀ ਤਾਂ ਤੁਸੀਂ ਵੀ ਇੱਕ ਕਮੈਂਟ ਕਰ ਦਿਓ ਤੇ ਉਸ ਦੀ ਰੂਹ ਲਈ ਦੁਆ ਕਰਿਓ ਕਿ ਵਾਹਿਗੁਰੂ ਉਸ ਦੀ ਆਤਮਾ ਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।